ਹਾਂਜੀ, ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਆਪਾਂ ਦਰਸ਼ਨ ਸਿੰਘ ਦੇ ਜਿਹੜੇ ਗੀਤ ਪਾਉਣੇ ਹੁੰਦੇ ਆ ਤੇ ਆਪਾਂ ਤੁਹਾਨੂੰ ਵੀਡੀਓ ਰਾਹੀਂ ਤੁਹਾਡੇ ਪਾਸ ਆਪਾਂ ਜਿਹੜੇ ਆਪਾਂ ਇਹਨਾਂ ਦੇ ਗੀਤ ਕਲਮ ਦੇ ਵਿੱਚੋਂ ਲਿਖੇ ਹੋਏ, ਇਹਨਾਂ ਦੇ ਬੋਲਾਂ ਰਾਹੀਂ ਆਪਾਂ ਸੁਣ ਕੇ ਤੁਹਾਡੇ ਤੱਕ ਆਪਾਂ ਪਹੁੰਚਾਉਂਦੇ ਹਾਂ। ਤੇ ਇਸੇ ਤਰ੍ਹਾਂ ਹੀ ਅੱਜ ਇੱਕ ਨਵਾਂ ਗੀਤ ਲੈ ਕੇ ਆਏ ਨੇ ਤੇ ਉਹ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਵੀ ਉਹ ਕਿਹੜਾ ਗੀਤ ਲੈ ਕੇ ਆਏ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਜੀ ਸੇਵਕ ਸਿੰਘ?
ਹਾਂਜੀ, ਵਧੀਆ ਜੀ। ਅੱਜ ਤੁਸੀਂ ਕਿਹੜੇ ਟੌਪਿਕ ਦੇ ਉੱਤੇ ਜਿਹੜਾ ਤੁਸੀਂ ਗੀਤ ਸੁਣਾ ਰਹੇ ਹੋ ਜੀ?
ਅਸੀਂ ਅੱਜ ਧਾਰਮਿਕ ਇੱਕ ਗੁਰੂ ਦੀ ਕਿਰਪਾ ਦਾ ਸਦਕਾ ਰੰਗ ਬਣਾਏ ਹੋਏ ਨੇ ਜੀ।
ਹਾਂਜੀ ਹਾਂਜੀ।
ਅਸੀਂ ਤੁਹਾਨੂੰ ਸੁਣਾ ਰਹੇ ਹਾਂ ਵੀ ਪਰਮਾਤਮਾ ਦੇ ਰੰਗ।
ਹਾਂਜੀ।
ਜਰੂਰ ਸੁਣਾਵਾਂਗੇ।
ਚਲੋ ਕਰ ਦਿਓ ਸ਼ੁਰੂ ਫਿਰ, ਸੁਣਾ ਦਿਓ ਜੀ।
ਰੰਗ ਨੇ ਤੇਰੇ ਰੰਗ ਨੇ ਵਾਹਿਗੁਰੂ ਜੀ, ਰੰਗ ਨੇ ਤੇਰੇ ਰੰਗ ਨੇ। ਰੰਗ ਨੇ ਤੇਰੇ ਰੰਗ ਨੇ ਸਤਿਗੁਰੂ ਜੀ, ਰੰਗ ਨੇ ਤੇਰੇ ਰੰਗ ਨੇ। ਸਾਡੇ ਤਾਂ ਸਭ ਝੂਠੇ ਵਾਅਦੇ, ਸਾਡੇ ਤਾਂ ਸਭ ਝੂਠੇ ਵਾਅਦੇ, ਤੇਰੇ ਸਦੇ ਬਰੰਗ ਨੇ ਵਾਹਿਗੁਰੂ। ਰੰਗ ਨੇ ਤੇਰੇ ਰੰਗ ਨੇ ਵਾਹਿਗੁਰੂ ਜੀ, ਰੰਗ ਨੇ ਤੇਰੇ ਰੰਗ ਨੇ। ਰੰਗ ਨੇ ਤੇਰੇ ਰੰਗ ਨੇ ਵਾਹਿਗੁਰੂ ਜੀ, ਰੰਗ ਨੇ ਤੇਰੇ ਰੰਗ ਨੇ। ਗਰਮੀ ਪਾ ਕੇ ਸਰਦੀ ਪਾਵੇਂ, ਸਰਦੀ ਪਾ ਕੇ ਗਰਮੀ। ਤੱਤੀ ਠੰਡੀ ਵਾ ਵਾਹਿਗੁਰੂ, ਬਿਲਕੁਲ ਤੇਰੀ ਕਰਨੀ। ਤੱਤੀ ਠੰਡੀ ਵਾ ਪਾਤਸ਼ਾਹ, ਬਿਲਕੁਲ ਤੇਰੀ ਕਰਨੀ। ਇਹ ਸੰਸਾਰ ਤੇ ਸੁਖੀ ਬੜੇ ਨੇ, ਓ ਇਹ ਸੰਸਾਰ ਤੇ ਸੁਖੀ ਬੜੇ ਨੇ, ਤੰਗ ਤੋਂ ਜ਼ਿਆਦਾ ਤੰਗ ਨੇ ਵਾਹਿਗੁਰੂ। ਰੰਗ ਨੇ ਤੇਰੇ ਰੰਗ ਨੇ ਵਾਹਿਗੁਰੂ ਜੀ, ਰੰਗ ਨੇ ਤੇਰੇ ਰੰਗ ਨੇ। ਰੰਗ ਨੇ ਤੇਰੇ ਰੰਗ ਨੇ ਸਤਿਗੁਰੂ ਜੀ, ਰੰਗ ਨੇ ਤੇਰੇ ਰੰਗ ਨੇ। ਭੁੱਖਿਆਂ ਨੂੰ ਤੂੰ ਭੋਜਨ ਬਖਸ਼ੇਂ, ਪਿਆਸਿਆਂ ਨੂੰ ਜਲ ਪਾਣੀ। ਗਾਉਣ ਵਾਲਿਆਂ ਨੂੰ ਗਾਉਣ ਬਖਸ਼ਦਾ, ਪੜ੍ਹਨ ਵਾਲਿਆਂ ਨੂੰ ਬਾਣੀ। ਗਾਉਣ ਵਾਲਿਆਂ ਨੂੰ ਗਾਉਣ ਬਖਸ਼ਦਾ, ਪੜ੍ਹਨ ਵਾਲਿਆਂ ਨੂੰ ਬਾਣੀ। ਤੂੰ ਪਹਿਲਾਂ ਸਭ ਦੁਨੀਆ ਪਿੱਛੋਂ, ਤੂੰ ਪਹਿਲਾਂ ਸਭ ਦੁਨੀਆ ਪਿੱਛੋਂ, ਯਾਰ ਬੇਲੀ ਅੰਗ ਸੰਗ ਨੇ ਵਾਹਿਗੁਰੂ। ਰੰਗ ਨੇ ਤੇਰੇ ਰੰਗ ਨੇ ਵਾਹਿਗੁਰੂ ਜੀ, ਰੰਗ ਨੇ ਤੇਰੇ ਰੰਗ ਨੇ। ਰੰਗ ਨੇ ਤੇਰੇ ਰੰਗ ਨੇ ਸਤਿਗੁਰੂ ਜੀ, ਰੰਗ ਨੇ ਤੇਰੇ ਰੰਗ ਨੇ।
ਪਤਾ ਨਹੀਂ ਸੀ ਸਾਨੂੰ ਸਾਡੇ ਉੱਪਰ ਇਹ ਦਿਨ ਆਉਣੇ। ਹਟ ਜਾਣੇ ਨੇ ਵੱਜਣੋਂ ਘੁੰਗਰੂ ਜਦੋਂ ਤੂੰ ਚੁੱਕ ਲਏਂ ਰੌਣੇ। ਹਟ ਜਾਣੇ ਨੇ ਵੱਜਣੋਂ ਘੁੰਗਰੂ ਜਦੋਂ ਤੂੰ ਚੁੱਕ ਲਏਂ ਰੌਣੇ। ਲੇਖਾ ਦੇਣਾ ਇਹ ਜਿੰਦੜੀ ਨੇ, ਲੇਖਾ ਦੇਣਾ ਇਹ ਜਿੰਦੜੀ ਨੇ, ਸੌ ਸੌ ਕੀਤੇ ਢੰਗ ਨੇ ਵਾਹਿਗੁਰੂ। ਰੰਗ ਨੇ ਤੇਰੇ ਰੰਗ ਨੇ ਵਾਹਿਗੁਰੂ ਜੀ, ਰੰਗ ਨੇ ਤੇਰੇ ਰੰਗ ਨੇ। ਰੰਗ ਨੇ ਤੇਰੇ ਰੰਗ ਨੇ ਸਤਿਗੁਰੂ ਜੀ, ਰੰਗ ਨੇ ਤੇਰੇ ਰੰਗ ਨੇ। ਹਰ ਜੀ ਨੂੰ ਸੁੱਖ ਬਖਸ਼ ਵਾਹਿਗੁਰੂ, ਤਾਂ ਮਾਣਨ ਧੁੱਪਾਂ ਛਾਵਾਂ। ਮਰੇ ਨਾ ਬੁੱਢੜੇ ਪੁੱਤਰ ਮਾਪਿਆਂ ਦਾ, ਨਾ ਹੀ ਮਰਨ ਬੱਚਿਆਂ ਦੀਆਂ ਮਾਵਾਂ। ਮਰੇ ਨਾ ਬੁੱਢੜੇ ਪੁੱਤਰ ਮਾਪਿਆਂ ਦਾ, ਨਾ ਹੀ ਮਰਨ ਬੱਚਿਆਂ ਦੀਆਂ ਮਾਵਾਂ। ਰੋਂਦੇ ਬੱਚੇ ਵੇਖ ਕੇ ਦਰਸ਼ਨ, ਰੋਂਦੇ ਬੱਚੇ ਵੇਖ ਕੇ ਦਰਸ਼ਨ, ਪੈਂਦੇ ਸੀਨੇ ਡੰਗ ਨੇ ਵਾਹਿਗੁਰੂ। ਰੰਗ ਨੇ ਤੇਰੇ ਰੰਗ ਨੇ ਵਾਹਿਗੁਰੂ। ਪਲ ਦੇ ਵਿੱਚ ਤੂੰ ਚਾਨਣ ਕਰ ਦੇ, ਪਲ ਵਿੱਚ ਕਰੇ ਹਨੇਰਾ। ਰਾਮ ਨਾਮ ਸਭ ਦੁਨੀਆ ਜਾਪੇ, ਭੇਤ ਨਾ ਪਾਵੇ ਤੇਰਾ। ਰਾਮ ਨਾਮ ਸਭ ਦੁਨੀਆ ਜਾਪੇ, ਭੇਤ ਨਾ ਪਾਵੇ ਤੇਰਾ। ਇਹ ਸੰਸਾਰ ਤੇ ਧਨੀ ਬੜੇ ਨੇ, ਵੀ ਇਹ ਸੰਸਾਰ ਤੇ ਧਨੀ ਬੜੇ ਨੇ, ਨੰਗ ਤੋਂ ਜ਼ਿਆਦਾ ਨੰਗ ਨੇ ਵਾਹਿਗੁਰੂ। ਰੰਗ ਨੇ ਤੇਰੇ ਰੰਗ ਨੇ ਵਾਹਿਗੁਰੂ ਜੀ, ਰੰਗ ਨੇ ਤੇਰੇ ਰੰਗ ਨੇ। ਰੰਗ ਨੇ ਤੇਰੇ ਰੰਗ ਨੇ ਸਤਿਗੁਰੂ ਜੀ, ਰੰਗ ਨੇ ਤੇਰੇ ਰੰਗ ਨੇ। ਰੰਗ ਨੇ ਤੇਰੇ ਰੰਗ ਨੇ ਮਾਲਕਾ।